ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ, ਜਿਹਦੇ ਲਈ ਆਪਾਂ 200 ਗ੍ਰਾਮ ਪਨੀਰ ਲਿਆ ਤੇ ਨਾਲ ਲਏ ਆਪਾਂ ਟਮਾਟਰ, ਲਸਣ, ਅਦਰਕ ਤੇ ਦੋ ਪਿਆਜ਼ ਆਪਾਂ ਲਿੱਤੇ, ਉਹਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਕੱਟ ਲਿਆ ਹੈ। ਤੇ ਇੱਧਰ ਜਿਹੜਾ ਆਪਾਂ ਪਨੀਰ ਲਿਆ, ਉਹਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲਿਆ ਹੈ ਤੇ ਹੁਣ ਆਪਾਂ ਬਣਾਉਂਦੇ ਹਾਂ ਪਨੀਰ ਦੀ ਭੁਰਜੀ।
ਲਓ ਜੀ, ਹੁਣ ਆਪਾਂ ਗੈਸ ਤੇ ਰੱਖਿਆ ਹੈਗਾ ਫਰਾਈ ਪੈਨ। ਫਰਾਈ ਪੈਨ ਦੇ ਵਿੱਚ ਆਪਾਂ ਪਾਵਾਂਗੇ ਸਰੋਂ ਦਾ ਤੇਲ। ਸਰੋਂ ਦਾ ਤੇਲ ਆਪਾਂ ਬਿਲਕੁਲ ਅੱਧੀ ਕੜਛੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, ਕਿਉਂਕਿ ਆਪਣੇ ਕੋਲ ਸਿਰਫ 200 ਗ੍ਰਾਮ ਪਨੀਰ ਦੀ ਭੁਰਜੀ ਬਣਾ ਕੇ ਤਿਆਰ ਕਰਨੀ ਆਪਾਂ। ਠੀਕ ਹੈ ਜੀ, ਮੈਂ ਅੰਦਾਜ਼ੇ ਨਾਲ ਪਾ ਲਿਆ ਸੀ, ਤੁਸੀਂ ਦੇਖ ਸਕਦੇ ਹੋ ਇਹ ਅੱਧੀ ਕੜਛੀ ਤੇਲ ਦੀ ਹੋਈ ਹੈ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਕਾਲੀ ਮਿਰਚ। ਤੁਸੀਂ ਥੋੜੀ ਜਿਹੀ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਦੇਖੋ ਜੀ, ਮੈਂ ਥੋੜੀ ਜਿਹੀ ਪਾਈ ਹੈ। ਤੇ ਨਾਲ ਹੀ ਪਾਵਾਂਗੇ ਆਪਾਂ ਥੋੜਾ ਜਿਹਾ ਸੁੱਕਾ ਧਨੀਆ। ਤੇ ਅੱਧਾ ਚਮਚਾ ਪਾਵਾਂਗੇ ਆਪਾਂ ਜੀਰੇ ਦਾ। ਤੇ ਆਪਾਂ ਥੋੜੀ ਜਿਹੀ ਪਾਵਾਂਗੇ ਅਜਵਾਇਣ। ਆਪਾਂ ਜ਼ਿਆਦਾ ਨਹੀਂ ਪਾਵਾਂਗੇ ਮਸਾਲੇ, ਥੋੜੇ ਹੀ ਪਾਵਾਂਗੇ, ਕਿਉਂਕਿ ਆਪਣੇ ਕੋਲ ਪਨੀਰ ਦੇ ਹਿਸਾਬ ਨਾਲ ਹੀ ਆਪਾਂ ਸਮਾਨ ਪਾਵਾਂਗੇ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਤੇਲ ਦੇ ਵਿੱਚ ਤੜਕ ਲਾਂਗੇ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਬਹੁਤ ਸਿੰਪਲ ਤੇ ਬਹੁਤ ਹੀ ਛੇਤੀ ਬਣਨ ਵਾਲੀ ਪਨੀਰ ਦੀ ਭੁਰਜੀ ਆ, ਤੁਸੀਂ ਬਹੁਤ ਛੇਤੀ ਬਣ ਕੇ ਤਿਆਰ ਕਰ ਸਕਦੇ ਹੋ। ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਲਸਣ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਅਦਰਕ। ਹੁਣ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰ ਲਾਂਗੇ। ਆਪਾਂ ਕੋਈ ਵੀ ਸਬਜ਼ੀ ਤਿਆਰ ਕਰਦੇ ਹਾਂ, ਮਸਾਲੇ ਦੇ ਸਿਰ ਤੇ ਹੀ ਉਹ ਸਬਜ਼ੀ ਵਧੀਆ ਤਿਆਰ ਹੁੰਦੀ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। 5 ਕੁ ਮਿੰਟ ਆਪਾਂ ਨੂੰ ਲੱਗੇ ਨੇ, ਚੰਗੀ ਤਰ੍ਹਾਂ ਆਪਾਂ ਇਹਨੂੰ ਪਿਆਜ਼ ਨੂੰ ਬਰਾਊਨ ਕਰ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਦੇ ਨਾਲ ਹੀ ਆਪਾਂ ਹਰੀਆਂ ਮਿਰਚਾਂ ਵੀ ਇਕੱਠੀਆਂ ਕੱਟੀਆਂ ਹੋਈਆਂ ਸੀ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਦੋ ਮਿਰਚਾਂ ਲਈਆਂ ਨੇ ਹਰੀਆਂ। ਟਮਾਟਰ ਤੇ ਪਿਆਜ਼ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨਾਂਗੇ। ਇਹਦੇ ਵਿੱਚ ਪਾਵਾਂਗੇ ਹੁਣ ਸਿਰਫ ਆਪਾਂ ਨਮਕ। ਨਮਕ ਦਾ ਹੀ ਆਪਾਂ ਇੱਕ ਚਮਚਾ ਪਾਵਾਂਗੇ ਤਾਂ ਕਿ ਆਪਣੇ ਟਮਾਟਰ ਚੰਗੀ ਤਰ੍ਹਾਂ ਗਲ ਜਾਣ ਤੇ ਪਿਆਜ਼ ਵਿੱਚ ਚੰਗੀ ਤਰ੍ਹਾਂ ਘੁਲ ਜਾਣ। ਬਾਕੀ ਮਸਾਲੇ ਆਪਾਂ ਬਾਅਦ ਵਿੱਚ ਪਾਵਾਂਗੇ।
ਚੰਗੀ ਤਰ੍ਹਾਂ ਪਿਆਜ਼ ਭੁੰਨੇ ਜਾਣਗੇ ਆਪਣੇ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਥੋੜੀ ਜੀ ਲਾਲ ਮਿਰਚ, ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ। ਨਮਕ ਆਪਾਂ ਪਹਿਲਾਂ ਪਾ ਲਿਆ ਸੀ ਤੇ ਅੱਧੀ ਚਮਚਾ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹ ਬਹੁਤ ਵਧੀਆ ਮਸਾਲਾ ਬਣ ਕੇ ਤਿਆਰ ਹੋ ਗਿਆ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਆਪਣੇ ਘਰੇ ਬਣਾ ਕੇ ਤਿਆਰ ਕਰਿਓ। ਤੁਹਾਨੂੰ ਮੈਂ ਜਿਹੜੀ ਵੀ ਰੈਸਿਪੀ ਦੀ ਦੱਸਦੀ ਹਾਂ, ਉਹ ਬਿਲਕੁਲ ਸਹੀ ਦੱਸਦੀ ਹਾਂ, ਮੇਜਰਮੈਂਟ ਵੀ ਸਹੀ ਦੱਸਦੀ ਹਾਂ। ਤੁਸੀਂ ਆਰਾਮ ਨਾਲ ਆਪਣੇ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ ਜੀ, ਕਿੰਨਾ ਵਧੀਆ ਆਪਣਾ ਮਸਾਲਾ ਬਣ ਕੇ ਤਿਆਰ ਹੋ ਗਿਆ। ਲਓ ਜੀ, ਹੁਣ ਆਪਾਂ ਇਹਦੇ ਚ ਪਾਵਾਂਗੇ ਪਨੀਰ, ਜਿਹਨੂੰ ਆਪਾਂ ਮੈਸ਼ ਕਰਕੇ ਰੱਖਿਆ ਹੋਇਆ ਸੀ। ਇਹਨੂੰ ਚੰਗੀ ਤਰ੍ਹਾਂ ਆਪਾਂ ਮਸਾਲੇ ਦੇ ਵਿੱਚ ਭੁੰਨ ਲਾਂਗੇ। ਬਸ 1 ਮਿੰਟ ਲਈ ਆਪਾਂ ਇਹਨੂੰ ਮਸਾਲੇ ਦੇ ਵਿੱਚ ਭੁੰਨਣਾ, ਜ਼ਿਆਦਾ ਟਾਈਮ ਆਪਾਂ ਨਹੀਂ ਲਵਾਂਗੇ, ਕਿਉਂਕਿ ਇਹ ਬਹੁਤ ਵਧੀਆ ਬਣ ਕੇ ਪਹਿਲਾਂ ਹੀ ਤਿਆਰ ਹੋ ਜਾਂਦਾ ਹੈ। ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਲਓ ਜੀ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਆਪਣੀ ਪਨੀਰ ਦੀ ਭੁਰਜੀ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਆਪਣੇ ਘਰੇ ਜ਼ਰੂਰ ਬਣਾਇਓ। ਸਿਰਫ 2-3 ਮਿੰਟਾਂ 'ਚ ਤਿਆਰ ਹੋਣ ਵਾਲੀ ਰੈਸਿਪੀ ਹੈ ਇਹ। ਦੇਖੋ ਕਿੰਨਾ ਸੋਹਣਾ ਕਲਰ ਆਇਆ ਆਪਣੀ ਪਨੀਰ ਭੁਰਜੀ ਦਾ। ਲਓ ਜੀ, ਕਿੰਨੀ ਵਧੀਆ ਭੁਰਜੀ ਬਣ ਕੇ ਆਪਣੀ ਤਿਆਰ ਹੋ ਗਈ ਹੈ। ਦੇਖੋ ਕਿੰਨੀ ਵਧੀਆ ਭੁਰਜੀ ਬਣੀ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਭੁਰਜੀ ਬਣਾਇਆ ਕਰੋ ਤੇ ਆਪਣੇ ਬੱਚਿਆਂ ਨੂੰ ਖਵਾਓ, ਨਾਲੇ 2-3 ਮਿੰਟ 'ਚ ਬਣ ਕੇ ਤਿਆਰ ਹੋ ਜਾਂਦੀ ਹੈ। ਇਸੇ ਤਰੀਕੇ ਨਾਲ ਜ਼ਰੂਰ ਬਣਾਇਓ ਜੀ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Okay, thank you.